ਮੈਂ ਤੁਹਾਨੂੰ ਅੱਜ ਕਹਿ ਰਹੀ ਹਾਂ, ਇਦੂੰ ਬਾਅਦ ਜਿਹੜੇ ਵੀ ਮੇਰਾ ਵਲੌਗ ਆ, ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਵੀ ਵੀਰੇ ਮੇਰੀ ਮਜਬੂਰੀ ਹੈ, ਮੈਂ ਛੱਡ ਨਹੀਂ ਸਕਦੀ, ਪਰ ਮੈਂ ਚੇਂਜਸ ਤਾਂ ਲਿਆ ਸਕਦੀ ਹਾਂ ਨਾ।
ਲਿਆਓ, ਚੇਂਜਸ ਲਿਆਓ ਕੋਈ ਚੰਗੀ ਵੀ। ਮੈਂ ਕਿਹਾ ਵਾ, ਮੈਂ ਤਾਂ ਖੁਦ ਕਹਿ ਰਿਹਾ ਵੀ ਚੰਗਾ ਕੁਛ ਕਰੋ, ਆਪਣੇ ਕੰਮ ਨੂੰ ਪ੍ਰਮੋਟ ਕਰ।
ਕੋਈ ਗੁੱਸਾ ਨਹੀਂ ਹੈ। ਅੱਜ ਦੇ ਟਾਈਮ 'ਚ ਤੁਸੀਂ ਮੈਨੂੰ ਆਪਣੀ ਵੀਡੀਓ ਆਪਣੇ ਚੈਨਲ ਤੇ ਬੋਲੇ, ਤੇ ਤੁਸੀਂ ਜੋ ਵੀ ਬੋਲੇ ਹੋ, ਮੈਨੂੰ ਤੁਹਾਡੇ ਨਾਲ 1% ਵੀ ਗੁੱਸਾ ਨਹੀਂ ਹੈਗਾ, ਬਲਕਿ ਮੈਨੂੰ ਇੱਥੋਂ ਵੀ ਕੁਝ ਸਿੱਖਣ ਨੂੰ ਹੀ ਮਿਲਿਆ, ਠੀਕ ਆ ਨਾ?
ਮੈਂ ਹੁਣ ਇਹੋ ਹੀ ਤੈਨੂੰ ਲਾਸਟ ਤੇ ਇਹੋ ਕਹਿਣਾ ਚਾਹੁੰਦਾ ਵੀ ਆਪਣੇ ਵੀਡੀਓ ਤੂੰ ਬਣਾ, ਸਾਰੀ ਦੁਨੀਆ ਬਣਾਉਂਦੀ ਹੈ, ਤੂੰ ਵੀ ਬਣਾ, ਆਪਣੇ ਕੰਮ ਨੂੰ ਪ੍ਰਮੋਟ ਕਰ, ਆਪਣੇ ਕੰਮ ਦੇ ਰਿਲੇਟਡ ਵੀਡੀਓ ਬਣਾ ਕਿ ਕੱਲ ਨੂੰ ਕੋਈ ਉਹਦੇ ਚ ਸਿੱਖੇਗਾ, ਕੋਈ ਕੀ ਕਹੇਗਾ ਵੀ ਹਾਂ ਜੀ ਇਹਦੇ ਵੀਡੀਓ 'ਚ ਕੁਝ ਵੇਖਣ ਨੂੰ ਸਿੱਖਣ ਨੂੰ ਮਿਲਿਆ। ਪਰ ਇਹ ਜਿਹੜੀਆਂ ਤੂੰ ਇਹ ਵੀਡੀਓ ਬਣਾਉਣੀ ਆ, ਅਨਸੈਸਰੀ ਨੱਚੀ ਜਾਂਦੀ ਆ, ਇਹ ਬਿਲਕੁਲ ਇਹ ਚੀਜ਼ਾਂ ਦਾ ਮਤਲਬ ਮੇਰੇ ਹਿਸਾਬ ਨਾਲ ਤੇ ਇਹਨਾਂ ਚੀਜ਼ਾਂ ਦਾ ਨਾ ਕੋਈ ਫਾਇਦਾ ਨਹੀਂ ਹੈ। ਲੋਕ ਬਹੁਤ ਜ਼ਿਆਦਾ ਟਰੋਲ ਕਰਦੇ ਆ, ਤੈਨੂੰ ਵੀ ਇੰਨੀ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਵੀ ਇਹ ਚੀਜ਼ਾਂ ਚੰਗੀਆਂ ਨਹੀਂ। ਤੂੰ ਆਪਣੇ ਕੰਮ ਨੂੰ, ਜੋ ਮਰਜ਼ੀ ਕੰਮ ਦੇ ਰਿਲੇਟਡ ਵੀਡੀਓ ਬਣਾ। ਮੈਂ ਇਹੋ ਹੀ ਤੈਨੂੰ ਕਹਿਣਾ ਚਾਹੁੰਦਾ।
ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਿਸੇ ਨਾਲ ਆਰਗੂਮੈਂਟ ਨਹੀਂ ਕਰੂੰਗੀ, ਕਿਸੇ ਨੂੰ ਕੋਈ ਰਿਪਲਾਈ ਨਹੀਂ, ਕੋਈ ਗਾਲ, ਕੋਈ ਕਿਸੇ ਨੂੰ ਰੋਂਗ, ਚਾਹੇ ਲਾਈਵ, ਮੈਂ ਇਹ ਨਹੀਂ ਕਹੂੰਗੀ ਵੀ ਮੈਂ ਲਾਈਵ ਨਹੀਂ ਹੁੰਦੀ। ਚਲੋ ਲਾਈਵ ਮੈਂ ਇਹ ਨਹੀਂ ਕਹਿੰਦੀ ਵੀ ਰੋਜ਼ ਹੋਊਂਗੀ ਚਾਹੇ ਨਹੀਂ, ਇੰਨਾ ਮੇਰੇ ਕੋਲ ਹੁਣ ਟਾਈਮ ਨਹੀਂ ਹੈਗਾ ਲਾਈਵ ਲਈ, ਕਿਉਂਕਿ ਲਾਈਵ ਕਰਕੇ ਵੀ ਮੈਨੂੰ ਮੇਰੇ ਮਾਪਿਆਂ ਤੋਂ ਜ਼ਰੂਰੀ ਲਾਈਵ ਨਹੀਂ ਹੈਗਾ। ਮੇਰੀ ਮਾਂ ਨੇ ਮਨਾ ਕਰਤਾ, ਮੈਂ ਆਪਣਾ ਹੋਣਾ ਬੰਦ ਕਰਤਾ, ਠੀਕ ਆ। ਚਲੋ ਕਈ ਕਈ ਵਾਰੀ ਜੇ ਹੁੰਨੀ ਵੀ ਆ, ਆਪਣਾ ਸੋਚੂੰਗੀ, ਕਦੇ ਵੀ ਰੋਂਗ ਨਹੀਂ ਬੋਲੂੰਗੀ, ਠੀਕ ਆ। ਜੇਕਰ ਕੋਈ ਮੈਨੂੰ ਫੇਕ ਆਈਡੀ ਤੋਂ ਬੋਲ ਵੀ ਰਿਹਾ ਆ, ਮੈਨੂੰ ਪਤਾ ਨਾ ਮੈਂ ਸਹੀ ਆ, ਮੈਂ ਸ਼ਾਇਦ ਮੈਨੂੰ ਨਹੀਂ ਉਦੋਂ ਬੋਲਣਾ ਚਾਹੀਦਾ ਸੀ, ਕਿਉਂਕਿ ਮੈਂ ਸਹੀ ਸੀ। ਮੈਨੂੰ ਬੇਸ਼ੱਕ ਫੇਕ ਆਈਡੀਆਂ ਤੋਂ ਆ ਰਹੇ ਸੀ, ਮੈਂ ਆਪਣੀ ਗਲਤੀ ਮੰਨਦੀ ਆ।
ਹਾਂ, ਕਿਸੇ ਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਹੈ, ਆਪਣੇ ਕੰਮ ਨਾਲ ਕੰਮ ਦੇ ਮਤਲਬ ਰੱਖ, ਬਸ ਆਪਣਾ ਕੰਮ ਤੇ ਟਾਰਗੇਟ ਰੱਖ।
ਪਰ ਵੀਰੇ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇੰਸਟਾ ਤੇ ਵੀ ਜਿਵੇਂ ਮੈਂ ਐਕਟਿਵ ਰਹੂੰਗੀ ਹਨਾ, ਪਰ ਮੈਂ ਬਹੁਤ ਆਪਣੇ 'ਚ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰੂੰਗੀ। ਵੱਧ ਤੋਂ ਵੱਧ ਸਹੀ ਗਾਣੇ ਹੋਣ, ਆਪਣਾ ਓਨਲੀ ਐਕਟਿੰਗ ਉਵੇਂ ਓਵਰ ਨਹੀਂ ਕਹਿ ਸਕਦੀ, ਨਾਰਮਲ ਐਕਟਿੰਗ 'ਚ ਬਣਾਉਂਗੀ ਵੀਡੀਓ ਤੇ ਨਾ ਕੋਈ ਆਪਣਾ ਨੱਚਣ ਟੱਪਣ ਦੀ ਬਣਾਉਂਗੀ, ਠੀਕ ਆ। ਇਹ ਗੱਲ ਤੁਸੀਂ ਅੱਜ ਨੋਟ ਕਰ ਲਓ ਭਾਵੇਂ।
ਨਹੀਂ, ਮੈਂ ਨੋਟ ਕੀ ਹੈ, ਦੇਖੋ, ਮੈਂ ਤੇ ਜਿਹੜੀ ਚੀਜ਼ ਤੂੰ ਕਹਿ ਤੀ ਆ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੀ ਦੱਸ ਰਹੀ ਹਾਂ ਕਿ ਤੁਸੀਂ ਫਿਰ ਕਹੋਗੇ ਕਿ ਮਹਿਕ ਨੂੰ ਅਸੀਂ ਸਮਝਾਇਆ ਸੀ, ਮਹਿਕ ਸਮਝੀ ਨੀ ਗੀ। ਦੇਖੋ, ਐਕਟਿਵ ਮੈਂ ਜ਼ਰੂਰ ਰਹੂੰਗੀ, ਪਰ ਮੈਂ ਆਪਦੇ ਆਪ 'ਚ ਅੱਜ ਤੋਂ ਚੇਂਜਸ ਜ਼ਰੂਰ ਲਿਆਉਂਗੀ। ਮੈਂ ਤੁਹਾਨੂੰ ਅੱਜ ਕਹਿ ਰਹੀ ਹਾਂ, ਇਦੂੰ ਬਾਅਦ ਜਿਹੜੇ ਵੀ ਮੇਰਾ ਵਲੌਗ ਆ, ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਵੀ ਵੀਰੇ ਮੇਰੀ ਮਜਬੂਰੀ ਹੈ, ਮੈਂ ਛੱਡ ਨਹੀਂ ਸਕਦੀ, ਪਰ ਮੈਂ ਚੇਂਜਸ ਤਾਂ ਲਿਆ ਸਕਦੀ ਹਾਂ ਨਾ।
ਲਿਆਓ, ਚੇਂਜਸ ਲਿਆਓ ਕੋਈ ਚੰਗੀ ਵੀ। ਮੈਂ ਕਿਹਾ ਵਾ, ਮੈਂ ਤਾਂ ਖੁਦ ਕਹਿ ਰਿਹਾ ਵੀ ਚੰਗਾ ਕੁਛ ਕਰੋ, ਆਪਣੇ ਕੰਮ ਨੂੰ ਪ੍ਰਮੋਟ ਕਰ।
ਕੋਈ ਗੁੱਸਾ ਨਹੀਂ ਹੈ। ਅੱਜ ਦੇ ਟਾਈਮ 'ਚ ਤੁਸੀਂ ਮੈਨੂੰ ਆਪਣੀ ਵੀਡੀਓ ਆਪਣੇ ਚੈਨਲ ਤੇ ਬੋਲੇ, ਤੇ ਤੁਸੀਂ ਜੋ ਵੀ ਬੋਲੇ ਹੋ, ਮੈਨੂੰ ਤੁਹਾਡੇ ਨਾਲ 1% ਵੀ ਗੁੱਸਾ ਨਹੀਂ ਹੈਗਾ, ਬਲਕਿ ਮੈਨੂੰ ਇੱਥੋਂ ਵੀ ਕੁਝ ਸਿੱਖਣ ਨੂੰ ਹੀ ਮਿਲਿਆ, ਠੀਕ ਆ ਨਾ?
ਮੈਂ ਹੁਣ ਇਹੋ ਹੀ ਤੈਨੂੰ ਲਾਸਟ ਤੇ ਇਹੋ ਕਹਿਣਾ ਚਾਹੁੰਦਾ ਵੀ ਆਪਣੇ ਵੀਡੀਓ ਤੂੰ ਬਣਾ, ਸਾਰੀ ਦੁਨੀਆ ਬਣਾਉਂਦੀ ਹੈ, ਤੂੰ ਵੀ ਬਣਾ, ਆਪਣੇ ਕੰਮ ਨੂੰ ਪ੍ਰਮੋਟ ਕਰ, ਆਪਣੇ ਕੰਮ ਦੇ ਰਿਲੇਟਡ ਵੀਡੀਓ ਬਣਾ ਕਿ ਕੱਲ ਨੂੰ ਕੋਈ ਉਹਦੇ ਚ ਸਿੱਖੇਗਾ, ਕੋਈ ਕੀ ਕਹੇਗਾ ਵੀ ਹਾਂ ਜੀ ਇਹਦੇ ਵੀਡੀਓ 'ਚ ਕੁਝ ਵੇਖਣ ਨੂੰ ਸਿੱਖਣ ਨੂੰ ਮਿਲਿਆ। ਪਰ ਇਹ ਜਿਹੜੀਆਂ ਤੂੰ ਇਹ ਵੀਡੀਓ ਬਣਾਉਣੀ ਆ, ਅਨਸੈਸਰੀ ਨੱਚੀ ਜਾਂਦੀ ਆ, ਇਹ ਬਿਲਕੁਲ ਇਹ ਚੀਜ਼ਾਂ ਦਾ, ਮਤਲਬ ਮੇਰੇ ਹਿਸਾਬ ਨਾਲ ਤੇ ਇਹਨਾਂ ਚੀਜ਼ਾਂ ਦਾ ਨਾ ਕੋਈ ਫਾਇਦਾ ਨਹੀਂ ਹੈ। ਲੋਕ ਬਹੁਤ ਜ਼ਿਆਦਾ ਟਰੋਲ ਕਰਦੇ ਆ। ਤੈਨੂੰ ਵੀ ਇੰਨੀ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਵੀ ਇਹ ਚੀਜ਼ਾਂ ਚੰਗੀਆਂ ਨਹੀਂ। ਤੂੰ ਆਪਣੇ ਕੰਮ ਨੂੰ, ਜੋ ਮਰਜ਼ੀ ਕੰਮ ਦੇ ਰਿਲੇਟਡ ਵੀਡੀਓ ਬਣਾ। ਮੈਂ ਇਹੋ ਹੀ ਤੈਨੂੰ ਕਹਿਣਾ ਚਾਹੁੰਦਾ।
ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਿਸੇ ਨਾਲ ਆਰਗੂਮੈਂਟ ਨਹੀਂ ਕਰੂੰਗੀ, ਕਿਸੇ ਨੂੰ ਕੋਈ ਰਿਪਲਾਈ ਨਹੀਂ, ਕੋਈ ਗਾਲ, ਕੋਈ ਕਿਸੇ ਨੂੰ ਰੋਂਗ, ਚਾਹੇ ਲਾਈਵ, ਮੈਂ ਇਹ ਨਹੀਂ ਕਹੂੰਗੀ ਵੀ ਮੈਂ ਲਾਈਵ ਨਹੀਂ ਹੁੰਦੀ। ਚਲੋ ਲਾਈਵ ਮੈਂ ਇਹ ਨਹੀਂ ਕਹਿੰਦੀ ਵੀ ਰੋਜ਼ ਹੋਊਂਗੀ ਚਾਹੇ ਨਹੀਂ, ਇੰਨਾ ਮੇਰੇ ਕੋਲ ਹੁਣ ਟਾਈਮ ਨਹੀਂ ਹੈਗਾ ਲਾਈਵ ਲਈ, ਕਿਉਂਕਿ ਲਾਈਵ ਕਰਕੇ ਵੀ ਮੈਨੂੰ ਮੇਰੇ ਮਾਪਿਆਂ ਤੋਂ ਜ਼ਰੂਰੀ ਲਾਈਵ ਨਹੀਂ ਹੈਗਾ। ਮੇਰੀ ਮਾਂ ਨੇ ਮਨਾ ਕਰਤਾ, ਮੈਂ ਆਪਣਾ ਹੋਣਾ ਬੰਦ ਕਰਤਾ, ਠੀਕ ਆ। ਚਲੋ ਕਈ ਕਈ ਵਾਰੀ ਜੇ ਹੁੰਨੀ ਵੀ ਆ, ਆਪਣਾ ਸੋਚੂੰਗੀ, ਕਦੇ ਵੀ ਰੋਂਗ ਨਹੀਂ ਬੋਲੂੰਗੀ, ਠੀਕ ਆ। ਜੇਕਰ ਕੋਈ ਮੈਨੂੰ ਫੇਕ ਆਈਡੀ ਤੋਂ ਬੋਲ ਵੀ ਰਿਹਾ ਆ, ਮੈਨੂੰ ਪਤਾ ਨਾ ਮੈਂ ਸਹੀ ਆ, ਮੈਂ ਸ਼ਾਇਦ ਮੈਨੂੰ ਨਹੀਂ ਉਦੋਂ ਬੋਲਣਾ ਚਾਹੀਦਾ ਸੀ, ਕਿਉਂਕਿ ਮੈਂ ਸਹੀ ਸੀ। ਮੈਨੂੰ ਬੇਸ਼ੱਕ ਫੇਕ ਆਈਡੀਆਂ ਤੋਂ ਆ ਰਹੇ ਸੀ, ਮੈਂ ਆਪਣੀ ਗਲਤੀ ਮੰਨਦੀ ਆ।
ਹਾਂ, ਕਿਸੇ ਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਹੈ। ਆਪਣੇ ਕੰਮ ਨਾਲ ਕੰਮ ਦੇ ਮਤਲਬ ਰੱਖ, ਬਸ ਆਪਣਾ ਕੰਮ ਤੇ ਟਾਰਗੇਟ ਰੱਖ।
ਪਰ ਵੀਰੇ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇੰਸਟਾ ਤੇ ਵੀ ਜਿਵੇਂ ਮੈਂ ਐਕਟਿਵ ਰਹੂੰਗੀ ਹਨਾ, ਪਰ ਮੈਂ ਬਹੁਤ ਆਪਣੇ 'ਚ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰੂੰਗੀ। ਵੱਧ ਤੋਂ ਵੱਧ ਸਹੀ ਗਾਣੇ ਹੋਣ, ਆਪਣਾ ਓਨਲੀ ਐਕਟਿੰਗ ਉਵੇਂ ਓਵਰ ਨਹੀਂ ਕਹਿ ਸਕਦੀ, ਨਾਰਮਲ ਐਕਟਿੰਗ 'ਚ ਬਣਾਉਂਗੀ ਵੀਡੀਓ ਤੇ ਨਾ ਕੋਈ ਆਪਣਾ ਨੱਚਣ ਟੱਪਣ ਦੀ ਬਣਾਉਂਗੀ, ਠੀਕ ਆ। ਇਹ ਗੱਲ ਤੁਸੀਂ ਅੱਜ ਨੋਟ ਕਰ ਲਓ ਭਾਵੇਂ।
ਨਹੀਂ, ਮੈਂ ਨੋਟ ਕੀ ਹੈ, ਦੇਖੋ, ਮੈਂ ਤੇ ਜਿਹੜੀ ਚੀਜ਼ ਤੂੰ ਕਹਿ ਦਿੱਤੀ ਆ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੀ ਦੱਸ ਰਹੀ ਹਾਂ ਕਿ ਤੁਸੀਂ ਫਿਰ ਕਹੋਗੇ ਕਿ ਮਹਿਕ ਨੂੰ ਅਸੀਂ ਸਮਝਾਇਆ ਸੀ, ਮਹਿਕ ਸਮਝੀ ਨੀ ਗੀ। ਦੇਖੋ, ਐਕਟਿਵ ਮੈਂ ਜ਼ਰੂਰ ਰਹੂੰਗੀ, ਪਰ ਮੈਂ ਆਪਦੇ ਆਪ 'ਚ ਅੱਜ ਤੋਂ ਚੇਂਜਸ ਜ਼ਰੂਰ ਲਿਆਉਂਗੀ।